ਇੱਥੇ ਚੋਣਾਂ ਸਰ ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਤਿਆਰੀਆਂ ਹੋਣੀ ਸ਼ੁਰੂ ਹੋ ਗਈਆਂ ਨੇ ਕਿਉਂਕਿ ਸਰ ਅ ਬਿਲਕੁਲ ਸਾਰੇ ਐਕਟ ਜਿਹੜੇ ਨੇ ਉਹ ਸੋਧ ਲੈ ਗਏ ਨੇ ਇੱਕ ਜਿਹੜੀ ਰੈਟ ਪਟੀਸ਼ਨ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਜਦੋਂ ਵੀ ਡਿਸਾਈਡ ਹੋ ਜਾਂਦੀ ਆ ਇਮੀਡੀਏਟਲੀ ਜਿਹੜੀ ਐਲੈਕਸ਼ਨ ਦਾ ਐਲਾਨ ਕਰਾਂਗੇ ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ ਸਰਕਾਰ ਵੱਲੋਂ ਤਿਆਰ ਆ ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਉਹ ਹਾਈ ਕੋਰਟਸ ਪੇਸ਼ ਕਰਨਾ ਜਿਸ ਦਿਨ ਵੀ ਹੋ ਗਿਆ ਇਮੀਡੀਏਟਲੀ ਜਿਹੜੀ ਐਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਐਲੈਕਸ਼ਨ ਪੰਜਾਬ ਦੇ ਵੀ ਸਾਰੇ ਅੱਜ ਕਿਰਾਏ ਵਧੇ ਨੇ ਬੱਸਾਂ ਦੇ ਕਿਵੇਂ ਦੇਖਦੇ ਹੋ ਜੀ ਚੰਨ ਲਗਾਤਾਰ ਬਿਲਕੁਲ ਪਿੱਛੇ ਜੇ ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ ਉਹਦੇ ਕਰਕੇ ਜਿੰਨੀਆਂ ਵੀ ਚਾਹੇ ਪ੍ਰਾਈਵੇਟ ਬਸਾਂ ਲਨ ਦੇ ਚ ਸਰਕਾਰੀ ਬਸਾਂ ਲਨ ਦੇ ਜਾਂ ਹੋਰ ਗੁੱਡਸ ਕੈਰੀਅਰ ਵਾਲੇ ਨੇ ਕਿ ਉਹਨਾਂ ਦਾ ਸਾਰਿਆਂ ਦੀ ਡਿਮਾਂਡ ਸੀ ਕਿ ਵਧਾਏ ਜਾਣ ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ ਸੋ ਇਸ ਕਰਕੇ ਮਾਮੂਲੀ ਜਿਹਾ ਵਾਅਦਾ ਹੋਇਆਗਾ ਸੋ ਇਹਦੇ ਨਾਲ ਜਿੱਥੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ ਪੀਆਰਟੀਸੀ ਦੇ ਹਾਲਾਤ ਠੀਕ ਹੋਣਗੇ ਪਨਵਸ ਦੇ ਠੀਕ ਹੋਣਗੇ ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ ਸੋ ਇਸ ਗੱਲ ਕਰਕੇ ਸਭ ਪਰਵੰਦ ਕੀਤਾ ਗਿਆ ਹਰਿਆਣੇ ਦੀ ਕਾਂਗਰਸ ਨਾਲ ਸਹਿਯੋਗ ਕਰ ਰਹੀ ਆ ਆਮ ਆਦਮੀ ਪਾਰਟੀ ਦੇ ਦੇਖੋ ਹਜੇ ਗੱਲ ਜਿਹੜੀ ਆ ਉਹ ਮੋਡਲ ਸਟੇਜ ਦੇ ਉੱਤੇ ਆ ਹਜੇ ਗੱਲ ਕੋਈ ਮੈਚ्योर ਨਹੀਂ ਹੋਈ ਹੈਗੀ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣੇ ਦੇ 90 ਦੇ 90 ਸੀਟਾਂ ਦੇ ਉੱਤੇ ਤਾਕਤਵਰਾਂ 90 ਦੇ 90 ਸੀਟਾਂ ਅਸੀਂ ਲੜ ਸਕਦੇ ਹਾਂਗੇ ਜੇ ਐਲਾਈਅੰਸ ਹੁੰਦਾ ਸਾਡੀ ਨੈਸ਼ਨਲ ਲੀਡਰਸ਼ਿਪ ਟੈਗ ਕਰੂਗੀ ਫਿਰ ਅਸੀਂ ਐਲਾਈਅੰਸ ਕਰ ਸਕਦੇ ਹਾਂ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ 90 ਸੀਟਾਂ ਦੇ ਉੱਤੇ ਆਪਣੇ ਮਜ਼ਬੂਤ ਉਮੀਦਵਾਰ ਖੜੀ ਕਰੋ